ਹਰਜਿੰਦਰ ਸਿੰਘ ਸਰ।
ਕੀ ਮੈਟਰ ਆ ਤੁਹਾਡੇ ਨਾਲ ਹੋਇਆ?
ਸਰ, ਮੈਟਰ ਆ ਕਿ ਸਾਡੀ ਜ਼ਮੀਨ ਦੇ ਨਾਲ ਮਤਲਬ ਕਿ ਛੇੜਛਾੜ ਹੋਈ ਸਾਡੇ ਰਿਕਾਰਡ ਦੇ ਵਿੱਚ ਤੇ ਸਾਡੀ ਜ਼ਮੀਨ ਜਿਹੜੇ ਸਾਡੇ ਪੜੋਸੀ ਵਾਹੁਣ ਡੇ ਆ, ਪਟਵਾਰੀਆਂ ਦੇ ਨਾਲ ਰਲ ਕੇ ਜੋ ਵੀ ਛੇੜਛਾੜ ਕੀਤੀ ਗਈ, ਪਟਵਾਰੀਆਂ ਨਾਲ ਮਿਲੀ ਭੁਗਤ ਹੋ ਗਈ, ਇਹ ਕੰਮ ਹੋਇਆ।
ਜੀ।
ਕਿੱਥੇ ਜ਼ਮੀਨ ਕਿੰਨੀ ਹੈ?
ਜ਼ਮੀਨ ਹੈਗੀ 4 ਕਨਾਲ 16 ਮਰਲੇ ਜੀ।
ਕਿੱਥੇ?
ਪਿੰਡ ਸਕਾਲਾ, ਹਲਕਾ ਸ੍ਰੀ ਹਰਗੋਬਿੰਦਪੁਰ ਜੀ।
ਕਿਹੜੇ ਪਟਵਾਰੀਆਂ ਤੇ ਇਲਜ਼ਾਮ ਲਾਏ, ਕੌਣ?
ਅਸੀਂ ਅਜੈਬ ਸਿੰਘ ਤੇ ਮੌਜੂਦਾ ਪਟਵਾਰੀ ਸਾਹਿਬ ਸਿੰਘ।
ਕੀ ਕੀਤਾ?
ਇਹਨਾਂ ਨੇ ਜੀ ਮੈਂ ਇਹਨਾਂ ਕੋਲ ਪਹਿਲਾਂ ਜਦੋਂ ਅਸੀਂ ਸਾਡੀ ਇੱਕ ਦਾਦੀ ਲਾਭਪੁਰ ਦੇ ਨਾਂ 'ਤੇ 1 ਏਕੜ ਪੈਲੀ ਸੀ ਅਸੀਂ ਉਦੋਂ ਅਸੀਂ 2004 ਦੇ ਵਿੱਚ ਮਤਲਬ ਵਸੀਹ ਕਰਾਉਣ ਗਏ।
ਜੀ।
ਅਸੀਂ ਅਜੈਬ ਸਿੰਘ ਨੂੰ ਆਖਿਆ ਕਿ ਜਿਹੜੀ ਮਤਲਬ ਕਿ ਸਾਨੂੰ ਜਮ੍ਹਾਂਬੰਦੀ ਔਰ ਨਕਸ਼ਾ ਬਣਾ ਕੇ ਦੇ ਦੇ, ਤੇ ਅਜੈਬ ਸਿੰਘ ਨੇ ਮਨਾ ਕਰਤਾ, ਕਹਿੰਦਾ ਕਿ ਮੈਂ ਕਿਤੇ ਜਾਣਾ, ਬਿਜੀ ਹਾਂ, ਤਾਂ ਤੁਸੀਂ ਕਹਿ ਵਸੀਹ ਕਰਾ ਲਓ 8 ਕਨਾਲ ਦੀ, ਕੋਈ ਦਿੱਕਤ ਨਹੀਂ, ਮੈਂ ਬਾਅਦ ਵਿੱਚ ਦੇ ਦੇਵਾਂਗਾ। ਬਾਅਦ 'ਚ ਮੈਂ ਜਾਂਦਾ ਰਿਹਾ, ਪਰ ਮੈਨੂੰ ਆਲ ਮਟੋਲਾ ਕਰਦਾ ਰਿਹਾ, ਦਿੰਦਾ ਨਹੀਂ ਰਿਹਾ। ਤੇ ਮੈਂ ਹਾਰ ਕੇ ਫਿਰ delhi ਇੱਕ ਟਰਾਂਸਪੋਰਟ ਦਾ ਕੰਮ ਕਰਦਾ ਵਾਂ, ਮੇਰੇ ਕੋਲ ਟਾਈਮ ਨਹੀਂ ਹੁੰਦਾ, ਫਿਰ ਮੈਂ ਚਲੇ ਜਾਂਦਾ ਰਿਹਾ। ਬਾਅਦ 'ਚ ਚਲੋ ਮਾਤਾ ਸਾਡੀ ਇਹਦੇ ਕੋਲ ਗਈ ਕਿ ਤੂੰ ਇੰਤਕਾਲ ਕਰ ਦੇ ਸਾਡੇ ਬੱਚਿਆਂ ਦੇ ਨਾਂ 'ਤੇ, ਤੇ ਇੰਤਕਾਲ ਮਤਲਬ ਕਿ ਕਹਿੰਦਾ ਮੈਂ ਕਰ ਦਿੰਦਾ, ਪਰ ਇੰਤਕਾਲ ਪੈਸੇ ਲੈ ਲਏ ਪਰ ਇੰਤਕਾਲ ਨਹੀਂ ਕੀਤੀ। ਫਿਰ ਬਾਅਦ 'ਚ ਕਹਿੰਦਾ ਕਿ ਮਾਤਾ ਸਾਡੀ ਨੂੰ ਕਿ ਜਿਹੜੀ ਇੰਤਕਾਲ ਕਾਹਤੋਂ ਕਰਾਉਣੀ ਪੈਲੀ ਤੇ ਤੂੰ ਵਾਹੁਣ ਡਈ ਆ। ਤੇ ਮਾਤਾ ਚੁੱਪ ਕਰਕੇ ਘਰ ਨੂੰ ਆ ਗਈ। ਤੇ ਉਹ ਤੋਂ ਬਾਅਦ ਮੁੜ ਕੇ ਜਦੋਂ ਸਾਹਿਬ ਸਿੰਘ ਪਟਵਾਰੀ ਆਇਆ ਵਾ, ਫਿਰ ਇਹਨੂੰ ਬਾਅਦ 'ਚ ਹੁਣ ਜਦੋਂ ਅੱਜ ਤੋਂ 2 ਸਾਲ ਪਹਿਲਾਂ ਮਤਲਬ ਕਿ ਇੰਤਕਾਲ ਕਰਨ ਵਾਸਤੇ ਜਿਹੜੀ ਉਹ ਕਾਗਜ਼ ਦਿੱਤੇ, ਤੇ ਇਹ ਕਹਿੰਦਾ ਮੈਂ ਕਰ ਦਿੰਦਾ, ਪੈਸੇ ਦੇ ਦਿੱਤੇ। ਉਹ ਤੋਂ ਬਾਅਦ ਇਹਨੇ ਇੰਤਕਾਲ ਕੀਤੀ, ਵਿਗੇ ਦੀ ਕੀਤੀ, ਵਿਗਾ ਕੀਤੀ ਨਹੀਂ ਆ ਜੀ।
ਜੀ।
ਜਦੋਂ ਅਸੀਂ ਆਖਿਆ ਕਿ ਸਾਡੀ ਇੱਕ ਵਿਗੇ ਦੀ ਇੰਤਕਾਲ ਹੁੰਦੀ, ਵਿਗੇ ਕਿੱਥੇ ਗਿਆ ਵਾ? ਤੇ ਜਦੋਂ ਅਸੀਂ ਇਹਨਾਂ ਕੋਲ ਆਖਿਆ ਕਿ ਸਾਨੂੰ ਮਤਲਬ ਕਿ ਆਪਣੀ ਜਮ੍ਹਾਂਬੰਦੀਆਂ ਦਿਓ ਸਾਨੂੰ, ਤੇ ਇਹ ਜਮ੍ਹਾਂਬੰਦੀਆਂ ਸਾਨੂੰ ਦਿੰਦੇ ਨਹੀਂ ਆ। ਆਲਮ ਟੋਲਾ ਕਰਦੇ ਰਹੇ ਬੜਾ, ਕਈ ਵਾਰੀ ਜਾਂਦੇ ਰਹੇ, ਪਰ ਇਹ ਮਨਾ ਮੁਨਾ ਕਹਿੰਦੇ ਸਾਡੇ ਕੋਲ ਰਿਕਾਰਡ ਨਹੀਂ ਹੈਗਾ ਪੁਰਾਣਾ, ਇਹ ਮਾਲ ਮਹਿਕਮੇ ਵਿੱਚੋਂ ਆ। ਫਿਰ ਮੈਂ ਇਹਨਾਂ ਜ਼ਿਆਦਾ ਵੀ ਕਹਿੰਦੇ ਮੈਂ ਕਿੱਥੋਂ, ਮੈਂ ਤੇ ਗੁਰਦਾਸਪੁਰੋਂ ਮਿਲਣਾ। ਫਿਰ ਮੈਂ ਗੁਰਦਾਸਪੁਰੋਂ ਪਹੁੰਚ ਕੀਤੀ, ਉੱਥੋਂ ਕਢਵਾਇਆ। ਜਦੋਂ ਕਢਾਇਆ ਗਿਆ ਤੇ ਉਹ ਸਾਰਾ ਰਿਕਾਰਡ ਹੀ ਸਾਡਾ ਇਹਨਾਂ ਨੇ ਪਾੜਿਆ ਹੋਇਆ। ਉੱਥੇ ਵੇਖਿਆ ਤੇ ਡੁਪਲੀਕੇਟ ਪੇਪਰ ਵੀ ਲੱਗੇ, ਕੁਝ ਰਕਬਾ ਵਿੱਚ ਲਿਖਿਆ ਹੀ ਨਹੀਂ ਗਿਆ ਇਹਨਾਂ ਦੇ ਕੋਲ ਜਲਦੀਬਾਜ਼ੀ ਦੇ ਵਿੱਚ। ਤੇ ਉਹ ਜਿਹੜੀ ਜ਼ਮੀਨ ਆ ਮਤਲਬ ਕਿ ਸਾਡੇ ਪੜੋਸੀ ਕੋਲ ਵਗਣ ਡਈ ਆ। ਫਿਰ ਮੈਂ ਉਸ ਤੋਂ ਬਾਅਦ ਪਹੁੰਚ ਕੀਤੀ, SDM ਨੂੰ ਚਿੱਠੀ ਲਿਖੀ, ਮਤਲਬ ਕਿ SSP ਨੂੰ, ਸ੍ਰੀ ਆਪਣੇ ਮੁੱਖ ਮੰਤਰੀ ਨੂੰ, ਕਾਫੀ ਨੂੰ ਚਿੱਠੀਆਂ ਲਿਖ ਚੁੱਕੇ। ਫਿਰ ਮਤਲਬ ਕਾਰਵਾਈ ਕਰਵਾਈ, ਫਿਰ ਵੀ ਕਾਰਵਾਈ ਨਹੀਂ। ਫਿਰ ਮੈਂ ਆਪਣੇ ਕੁਲਦੀਪ ਸਿੰਘ ਧਾਰੀਵਾਲ ਜਿਹੜੇ ਖੇਤੀਬਾੜੀ ਮੰਤਰੀ ਆ, ਉਹਨਾਂ ਤੱਕ ਪਹੁੰਚ ਕੀਤੀ। ਚਲੋ ਉਹਨਾਂ ਦੀ ਪਹੁੰਚ ਕੀਤੀ, ਉਹਨਾਂ ਨੇ ਸਾਡੇ ਨੂੰ ਬਹੁਤ ਵਧੀਆ ਕੀਤਾ। ਉਹਨਾਂ ਨੇ ਫੋਨ ਵੀ ਕੀਤਾ DC ਸਾਹਿਬ ਨੂੰ, DC ਸਾਹਿਬ ਨੇ ਸਾਡੀ ਬਹੁਤ ਵਧੀਆ ਸੁਣਵਾਈ ਕੀਤੀ। ਉਸੇ ਟਾਈਮ ਉਹਨਾਂ ਨੇ SDM ਨੂੰ ਫੋਨ ਕੀਤਾ ਜਦੋਂ ਪਹੁੰਚ ਕੀਤੀ। ਫਿਰ SDM ਨੇ ਫਿਰ ਥੱਲੇ ਫੋਨ ਕਰਕੇ ਇਹਨਾਂ ਨੂੰ ਆਖਿਆ ਕਿ ਕਾਰਵਾਈ ਕਰੋ, ਫਿਰ ਕਾਰਵਾਈ ਕੀਤੀ। ਕਾਰਵਾਈ ਕਰਨ ਤੋਂ ਬਾਅਦ ਮਤਲਬ ਕਿ ਸਾਹਿਬ ਸਿੰਘ ਪਟਵਾਰੀ ਕੋਲ ਜਦੋਂ ਰਿਪੋਰਟ ਪਹੁੰਚੀ, ਫਿਰ ਇਹਨੇ ਲਿਖ ਕੇ ਭੇਜ ਦਿੱਤਾ ਕਿ ਮੈਂ ਮਾਲ ਦੀ ਰਿਕਾਰਡ ਕੀਤੀ ਹੈ, ਕੋਈ ਕਟਿੰਗ ਨਹੀਂ, ਕੁਝ ਨਹੀਂ, ਇਹ ਬੰਦੇ ਝੂਠੇ ਆ, ਸੱਕੀ ਹੈ, ਸਾਡਾ ਨਾਂ ਲਾਉਂਦੇ ਆ ਤੇ ਵਹਿਮੀ ਭਰਮੀ ਆ। ਤੇ ਫਿਰ ਮੈਂ ਜਦੋਂ ਫਿਰ ਮੈਨੂੰ ਪਤਾ ਲੱਗਾ, ਇਹ ਰਿਪੋਰਟ ਆਈ, ਤੇ ਮੈਂ ਰਿਪੋਰਟ ਦੀ ਜਾਂਚ ਕੀਤੀ, ਤੇ ਫਿਰ ਮੈਂ ਮਤਲਬ ਕਿ ਇਹਨਾਂ ਨੂੰ ਵਿਖਾਇਆ, ਤਹਿਸੀਲਦਾਰ ਨੂੰ, ਮੈਡਮ ਨੂੰ ਵਿਖਾਇਆ ਕਿ ਇਹ ਕਹਿੰਦਾ ਕਿ ਮੈਂ ਸ਼ੱਕੀ ਹਾਂ, ਮਤਲਬ ਕਿ ਇਹ ਰਿਪੋਰਟ ਗਲਤ ਵਾ ਤੇ ਮੇਰੇ ਕੋਲ ਤਾਂ ਰਿਕਾਰਡ ਹੋਇਆ, ਪਾਟਾ ਹੋਇਆ ਰਿਕਾਰਡ ਵਾ। ਤੇ ਮੈਡਮ ਨੇ ਆਖਿਆ ਕਿ ਇਹਦੀ ਰਿਪੋਰਟ ਦੁਬਾਰਾ ਬਣਾਓ। ਫਿਰ ਹੁਣ ਦੁਬਾਰਾ ਵੇਖੋ ਬਣਾਉਣ ਵਾਸਤੇ ਮਤਲਬ ਕਿ ਤਹਿਸੀਲਦਾਰ ਮੈਡਮ ਨੇ ਦਿੱਤੀ ਹੋਈ ਆ। ਤੇ ਕਿਰਪਾ ਕਰਕੇ ਇਹੀ ਕਹਿੰਦੇ ਆ ਕਿ ਸਾਡੇ ਜਿਹੜੀ ਜ਼ਮੀਨ ਸਾਨੂੰ ਦਿੱਤੀ ਜਾਵੇ, ਜੋ ਸਾਡਾ ਰਿਕਾਰਡ ਜਿਹਨੇ ਪਾੜਿਆ ਵਾ ਉਹ 'ਤੇ ਕਾਨੂੰਨੀ ਕਾਰਵਾਈ ਹੋਵੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਇਹ ਕੰਮ ਕੀਤਾ ਵਾ। ਤੇ ਜੋ ਸਾਡੀ ਰਜਿਸਟਰੀ ਆ, ਉੱਥੇ ਜਿਹੜੀ ਨਕਲ ਵਾ, ਉਹ ਵੀ ਇਹਨਾਂ ਨੇ ਛੇੜਛਾੜ ਕਰ ਦਿੱਤੀ ਆ ਤੇ ਉੱਥੇ ਘਟਾ ਦਿੱਤੀ ਗਈ ਆ। ਤੇ ਮੈਂ ਇਹ ਕਹਿੰਦਾ ਸਰਕਾਰ ਨੂੰ ਕਹਿੰਦਾ, ਆਪਣੇ ਸੀਐਮ ਭਗਵੰਤ ਮਾਨ ਜੀ ਨੂੰ ਕਹਿੰਦਾ ਕਿ ਮੇਰੀ ਜਿਹੜੀ ਆ ਜ਼ਮੀਨ ਸਾਨੂੰ ਦਿੱਤੀ ਜਾਵੇ। ਅਸੀਂ delhi ਟਰਾਂਸਪੋਰਟ ਦਾ ਕੰਮ ਕਰਦੇ ਤੇ ਸਾਡੇ ਜਿਹੜੇ ਬੱਚੇ ਆ ਉਹ ਖੇਤੀਬਾੜੀ ਦਾ ਕੰਮ ਕਰਦੇ ਆ। ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੋਵਾਂਗਾ।
ਤੁਸੀਂ ਦੇਖ ਰਹੇ ਹੋ Dainik Savera. ਹਰਜਿੰਦਰ ਸਿੰਘ ਪੁੱਤਰ ਬਚਨ ਸਿੰਘ ਵੱਲੋਂ ਇੱਕ ਦਰਖਾਸਤ ਡੀਸੀ ਗੁਰਦਾਸਪੁਰ ਨੂੰ ਦਿੱਤੀ ਜਾਂਦੀ ਹੈ, ਜਿਸ ਵਿੱਚ ਆਰੋਪ ਲਾਇਆ ਜਾਂਦਾ ਕਿ ਪਟਵਾਰੀ ਸਾਹਿਬ ਸਿੰਘ ਵੱਲੋਂ ਰਿਕਾਰਡ ਦੇ ਵਿੱਚ ਫੇਰ ਬਦਲ ਕੀਤਾ ਗਿਆ ਵਾ। ਸੋ ਸਾਡੇ ਨਾਲ ਨੇ ਪਟਵਾਰੀ ਸਾਹਿਬ ਸਿੰਘ, ਇਹ ਸਾਰਾ ਮਾਮਲਾ ਹੈ ਕੀ?
ਮਾਮਲਾ ਸਰ ਕੁਛ ਨਹੀਂ ਜੀ, ਇਹਨਾਂ ਦਾ ਕੋਈ ਰਸਤੇ ਨੂੰ ਲੈ ਕੇ ਆਪਣਾ ਪਿੰਡ ਦੇ ਵਿੱਚ ਆਪਣੇ ਗੁਆਂਢੀਆਂ ਦੇ ਨਾਲ ਕੋਈ ਝਗੜਾ ਸੀ, ਜਿਸ ਤੋਂ ਬਾਅਦ ਇਹਨਾਂ ਦੀ ਆਪੋ 'ਚ ਜਿਹੜੀ ਹੈ ਤਲਖਤਰਾਜੀ ਕੋਈ ਹੋਇਆ ਕੰਮ ਇਸ ਤਰ੍ਹਾਂ ਦਾ ਕਿ ਰਾਹ ਨੂੰ ਪੱਕੇ ਕਰਨ ਦੇ ਸਬੰਧ ਦੇ ਵਿੱਚ ਉਹਨਾਂ ਬੰਦਿਆਂ ਨੇ ਵੀ ਇਸ ਰਕਬੇ ਦੇ ਵਿੱਚੋਂ, ਜਿਹੜੇ ਰਕਬੇ ਦੇ ਵਿੱਚੋਂ ਇਹਨਾਂ ਹਿੱਸਾ ਖਰੀਦਿਆ, ਇੱਥੇ ਕੋਈ ਖੱਤਰੀ ਬਰਾਦਰੀ ਦੇ ਬੰਦੇ ਸਨ, ਇਹਨਾਂ ਵੀ ਉਹਦੇ ਵਿੱਚ ਰਕਬਾ ਖਰੀਦਿਆ ਹੋਇਆ ਤੇ ਦੂਜੀ ਪਾਰਟੀ ਨੇ ਵੀ ਰਕਬਾ ਖਰੀਦਿਆ। ਜਿੰਨੀਆਂ ਰਜਿਸਟਰੀਆਂ ਨਾ ਕਰਾਈਆਂ ਨੇ ਉਹਨਾਂ ਦੇ ਮੁਤਾਬਕ ਜੋ ਰਕਬਾ ਵੱਖ-ਵੱਖ ਇੰਤਕਾਲਾਂ ਰਾਹੀਂ ਇਹਨਾਂ ਦੇ ਨਾਂ ਹੋਇਆ, ਉਹ ਹੁਣ ਤੱਕ ਬਿਲਕੁਲ ਰਿਕਾਰਡ ਦੇ ਵਿੱਚ ਐ ਮਰਲੇ ਸਰਸਾਈਆਂ ਟਕਰਾ ਕੇ ਬਿਲਕੁਲ ਪੂਰਾ ਆਉਂਦਾ, ਕੋਈ ਰਿਕਾਰਡ ਦੇ ਵਿੱਚ ਕਟਿੰਗ ਨਹੀਂ, ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ। ਲਗਭਗ ਪਿਛਲੇ 1.5 ਸਾਲ ਤੋਂ ਇਹ ਦਰਖਾਸਤਾਂ ਦੇ ਦੇ ਆ ਰਹੇ ਵੱਖ-ਵੱਖ ਦਫ਼ਤਰਾਂ ਦੇ ਵਿੱਚ। ਇਹਦਾ ਲਗਭਗ 6-7 ਵਾਰੀ ਮਹਿਕਮੇ ਵੱਲੋਂ ਵੱਖ-ਵੱਖ ਅਫਸਰਾਂ ਵੱਲੋਂ ਜਿੰਨੇ ਵੀ ਤਹਿਸੀਲਦਾਰ ਸਾਹਿਬਾਨ ਆਏ ਆ, ਸਾਰਿਆਂ ਵੱਲੋਂ ਜਵਾਬ ਬਣਾ ਕੇ ਦਿੱਤਾ ਗਿਆ। ਰਿਕਾਰਡ ਦੇ ਵਿੱਚ ਤੁਹਾਨੂੰ ਵੀ ਵਿਖਾਇਆ ਗਿਆ ਕਿ ਕੋਈ ਕਟਿੰਗ ਨਹੀਂ, ਕੰਪਿਊਟਰਾਈਜ਼ਡ ਰਿਕਾਰਡ ਆ, ਜਾਂ ਤੁਹਾਡੇ ਸਾਹਮਣੇ ਪਈਆਂ ਨੇ। ਇਹ ਇੱਕ ਉਸ ਤਰ੍ਹਾਂ ਹੀ ਸ਼ੱਕੀ ਜਿਹੀ ਕਿਸਮ ਦੇ ਬੰਦੇ ਆ, ਜਿਹੜਾ ਵੱਖ-ਵੱਖ ਲੋਕਾਂ ਨਾਲ ਪਿੰਡ ਦੇ ਵਿੱਚ ਵੀ ਤੇ ਹਰ ਮਹਿਕਮੇ ਦੇ ਨਾਲ ਹੀ ਇਸ ਤਰ੍ਹਾਂ ਦਾ ਇਹਨਾਂ ਦਾ ਜਿਹੜਾ ਸ਼ਿਕਾਇਤ ਕਰਨ ਦੀ ਆਦੀ ਨੇ।
ਕੁਝ ਤਸਵੀਰਾਂ ਉਹਨਾਂ ਨੇ ਮੀਡੀਆ ਸਾਹਮਣੇ ਪੇਸ਼ ਕੀਤੀਆਂ, ਜਿਸ ਵਿੱਚ ਗੁਰਦਾਸਪੁਰ ਦੇ ਰਿਕਾਰਡ ਵਿੱਚ ਇੱਕ ਪੇਪਰ ਪਾਟਾ ਹੋਇਆ ਨਜ਼ਰ ਆਉਂਦਾ ਤੇ ਉਹਨਾਂ ਦਾ ਇਹ ਵੀ ਇਲਜ਼ਾਮ ਆ ਕਿ ਉਸ ਰਿਕਾਰਡ ਨੂੰ ਜਿਹੜਾ ਰੱਬ ਕਰਕੇ ਦੁਬਾਰਾ ਉਹਦੇ ਤੇ ਫੇਰ ਬਦਲ ਕੀਤਾ ਗਿਆ।
ਮੈਨੂੰ ਗੁਰਦਾਸਪੁਰ ਵਾਲੇ ਰਿਕਾਰਡ ਬਾਰੇ ਕੋਈ ਜਾਣਕਾਰੀ ਨਹੀਂ। ਜਿੰਨੀਆਂ ਜਮ੍ਹਾਂ ਮੇਰੇ ਕੋਲ 69 70 ਤੋਂ ਲੈ ਕੇ ਹੁਣ ਤੱਕ ਜਮ੍ਹਾਂ 19 20 ਤੱਕ ਮੇਰੇ ਕੋਲ ਰਿਕਾਰਡ ਹੈ ਪਿੰਡ ਸ਼ਿਕਾਲੇ ਦਾ, ਉਹਦੇ ਵਿੱਚ ਕਿਤੇ ਵੀ ਕਟਿੰਗ ਨਹੀਂ। ਇਹ ਰਿਕਾਰਡ ਦੀਆਂ ਮੈਂ ਵੱਖ-ਵੱਖ ਆਪਣੇ ਅਫਸਰਾਂ ਨੂੰ ਜਿੱਧਰੋਂ ਵੀ ਜਿਹੜੇ ਦਫ਼ਤਰ ਤੋਂ ਵੀ ਮੈਨੂੰ ਸ਼ਿਕਾਇਤ ਮੇਰੇ ਕੋਲ ਪੁੱਜਦਾ ਹੋਈ ਹੈ, ਮੈਂ ਸਾਰਿਆਂ ਨੂੰ ਜਮ੍ਹਾਂ ਦੀਆਂ ਜਿਹੜੀਆਂ ਉਤਾਰ ਕੇ ਫੋਟੋਕਾਪੀਆਂ ਕਰਾ ਕੇ ਨਾਲ ਲਾ ਕੇ ਦਿੱਤੀਆਂ ਗਈਆਂ। ਗੁਰਦਾਸਪੁਰ ਵਾਲੇ ਰਿਕਾਰਡ ਦੇ ਵਿੱਚ ਉਹ ਜਿਹੜੀ ਫੋਟੋ ਤੁਸੀਂ ਮੈਨੂੰ ਵਿਖਾਈ ਹੈ, ਮੈਨੂੰ ਇੰਝ ਲੱਗਦਾ ਕਿ ਜਿਵੇਂ ਤਾਜ਼ਾ ਵਰਕਾ ਫਟਿਆ ਹੋਵੇ। ਹੋ ਸਕਦਾ ਇਹਨਾਂ ਬੰਦਿਆਂ ਨੇ ਰਿਕਾਰਡ ਵੇਖਣ ਗਿਆ ਨੇ ਵਿੱਚ ਵਰਕਾ ਸਾਈਡ ਤੇ ਸੱਜੇ ਖੱਬੇ ਕੀਤਾ ਹੋਏ, ਕੋਈ ਹੋਰ ਰਿਕਾਰਡ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ। ਮੇਰੇ ਰਿਕਾਰਡ ਦੇ ਵਿੱਚ ਜਿੰਨਾ ਉਹਨਾਂ ਰਕਬਾ ਖਰੀਦਿਆ ਉਹਦੇ ਪੂਰੇ ਦੇ ਮਾਲਕ ਨੇ।
ਸੋ ਇਹ ਸਨ ਸਾਹਿਬ ਸਿੰਘ ਪਟਵਾਰੀ।
ਹਾਂਜੀ ਸਰ।
ਤਹਿਸੀਲਦਾਰ ਸਾਹਿਬ, ਇੱਕ ਹਰਜਿੰਦਰ ਸਿੰਘ ਵੱਲੋਂ ਐਪਲੀਕੇਸ਼ਨ ਦਿੱਤੀ ਗਈ ਹੈ ਜਿਹੜੀ ਐਸਡੀਐਮ ਬਟਾਲਾ ਨੇ ਤੁਹਾਡੇ ਕੋਲ ਭੇਜੀ ਹੈ ਪਟਵਾਰੀ ਸਾਹਿਬ ਸਿੰਘ ਦੇ ਖਿਲਾਫ, ਉਹ ਕੀ ਮਾਮਲਾ ਹੈ?
ਉਹ ਜੀ ਐਕਚੁਅਲੀ ਉਹਨਾਂ ਨੇ ਸਾਨੂੰ ਐਪਲੀਕੇਸ਼ਨ ਦਿੱਤੀ ਆ ਹਰਜਿੰਦਰ ਸਿੰਘ ਜੀ ਨੇ ਕਿ ਸਾਡਾ ਰਿਕਾਰਡ ਵਿੱਚ ਪਟਵਾਰੀ ਸਾਹਿਬ ਵੱਲੋਂ ਭੰਨ ਤੋੜ ਹੋਈ ਆ। ਅਸੀਂ ਉਹ ਸਾਰਾ ਉਹਨੂੰ ਦੇਖਿਆ ਗਿਆ, ਪਟਵਾਰੀ ਕੋਲੋਂ ਰਿਪੋਰਟ ਲਈ ਗਈ ਸੀ, ਪਰ ਉਹ ਪਟਵਾਰੀ ਦੀ ਰਿਪੋਰਟ ਨਾਲ ਸੈਟਿਸਫਾਈ ਨਹੀਂ ਸੀ ਹੋਏ। ਇਸ ਕਰਕੇ ਉਹ ਦੁਬਾਰਾ ਤੋਂ ਕਾਨੂੰਗੋ ਸਾਹਿਬ ਦੀ ਨਵੇਂ ਸਿਰੇ ਤੋਂ ਡਿਊਟੀ ਲਾਈ ਗਈ ਆ ਕਿ ਉਹ ਸਾਰਾ ਰਿਕਾਰਡ ਆਪਣੇ ਤੌਰ 'ਤੇ ਚੈੱਕ ਕਰਕੇ ਕਿ ਕੀ ਉਹਦੇ ਵਿੱਚ ਗਲਤੀ ਕੀਤੀ ਪਟਵਾਰੀ ਨੇ ਜਾਂ ਕੀ ਉਹਦੇ 'ਚ ਉਹਨੇ ਭੰਨ ਤੋੜ ਕੀਤੀ ਆ, ਉਹਦੀ ਡਿਟੇਲ ਰਿਪੋਰਟ ਦੇਣ। ਉਹ ਅੱਜ ਰਿਪੋਰਟ ਸਾਡੇ ਕੋਲ ਆ ਜਾਣੀ ਆ ਅਤੇ ਉਹ ਰਿਪੋਰਟ ਲੈਣ ਤੋਂ ਬਾਅਦ ਜਿਹੜੀ ਆ ਉਹ ਲੈਟਰ ਦਾ ਕਰ ਦਿੱਤਾ ਜਾਏਗਾ।
ਹਰਜਿੰਦਰ ਸਿੰਘ ਨਾਮਕ ਵਿਅਕਤੀ ਨੇ ਪਟਵਾਰੀ ਉੱਤੇ ਇਹ ਆਰੋਪ ਲਾਏ ਸਨ ਕਿ ਉਹਨਾਂ ਨੇ ਰਿਕਾਰਡ ਦੇ ਵਿੱਚ ਫੇਰ ਬਦਲ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਡੀਸੀ ਗੁਰਦਾਸਪੁਰ ਨੂੰ ਇੱਕ ਲਿਖਤੀ ਪੱਤਰ ਦਿੱਤਾ। ਡੀਸੀ ਗੁਰਦਾਸਪੁਰ ਵੱਲੋਂ ਐਸਡੀਐਮ ਬਟਾਲਾ ਨੂੰ ਲੈਟਰ ਰਾਹੀਂ ਇਸ ਮਾਮਲੇ ਦੀ ਜਾਂਚ ਕਰਨ ਲਈ ਕਿਹਾ, ਲੇਕਿਨ ਐਸਡੀਐਮ ਬਟਾਲਾ ਨੇ ਇਹ ਤਹਿਸੀਲਦਾਰ ਸ਼੍ਰੀ ਹਰਗੋਬਿੰਦਪੁਰ ਨੂੰ ਲੈਟਰ ਫਾਰਵਰਡ ਕਰ ਦਿੱਤਾ। ਸ਼੍ਰੀ ਹਰਗੋਬਿੰਦਪੁਰ ਦੇ ਤਹਿਸੀਲਦਾਰ ਵੱਲੋਂ ਕਾਨੂੰਗੋ ਦੀ ਡਿਊਟੀ ਲਾਈ ਗਈ ਕਿ ਇਹਦੀ ਵਿਭਾਗੀ ਜਾਂਚ ਕੀਤੀ ਜਾਵੇ, ਅਗਰ ਇਸ ਜਾਂਚ ਦੌਰਾਨ ਕੋਈ ਗਲਤ ਪਾਇਆ ਜਾਂਦਾ ਤੇ ਤੁਰੰਤ ਕਾਰਵਾਈ ਕੀਤੀ ਜਾਏ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।